ਜਿੱਥੇ ਕਿ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਹਰ ਕੋਈ ਆਪਣਾ ਸ- ਸਹਿਯੋਗ ਪਾ ਰਿਹਾ ਹੈ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਮੋਗਾ ਦੇ ਵਿੱਚੋਂ ਇੱਕ ਤਸਵੀਰ ਦੇਖਣ ਨੂੰ ਸਾਹਮਣੇ ਆਈ ਹੈ, ਜਿੱਥੇ ਕਿ ਮੋਗਾ ਪੁਲਿਸ ਵੱਲੋਂ ਜਿਨ੍ਹਾਂ ਲੋਕਾਂ ਦੇ ਕੋਲ ਕੋਈ ਅ, ਆਪਣੇ ਕਾਗਜ਼ਾਤ ਨਹੀਂ ਹਨ ਜਾਂ ਫਿਰ ਟ੍ਰੈਫਿਕ ਨਿਯਮਾਂ ਦਾ ਉਲੰਘਣਾ ਕਰਦੇ ਹੋਏ ਨਜ਼ਰ ਆ ਰਹੇ ਹਨ, ਉਹਨਾਂ ਦੇ ਚਲਾਨ ਤਾਂ ਕੱਟੇ ਹੀ ਜਾ ਰਹੇ ਨੇ, ਲੇਕਿਨ ਜਿਨ੍ਹਾਂ ਕੋਲ ਆਪਣੇ ਪੂਰੇ ਦੇ ਪੂਰੇ ਕਾਗਜ਼ਾਤ ਹਨ,
ਜਿਸ ਟੀਚੇ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ 'ਚ ਸੀਐਮ ਦੀ ਯੋਗਸ਼ਾਲਾ ਦੀ ਸ਼ੁਰੂਆਤ ਕੀਤੀ ਗਈ ਸੀ, ਉਹ ਟੀਚਾ ਹੁਣ ਪੂਰਾ ਹੁੰਦਾ ਨਜ਼ਰ ਆ ਰਿਹਾ ਹੈ। ਇਹੀ ਕਾਰਨ ਹੈ ਕਿ ਪੰਜਾਬ ਭਰ ਦੇ ਵਿੱਚ ਹੁਣ ਤੱਕ ਇਕੱਤੀ ਸੌ ਤੋਂ ਵੱਧ ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ ਹਨ, ਜਿਸ ਦਾ ਇੱਕ ਲੱਖ ਤੋਂ ਵੱਧ ਲੋਕ ਫਾਇਦਾ ਲੈ ਰਹੇ ਨੇ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸਿਮਰਨ ਕੌਰ ਆ। ਸਾਨੂੰ ਸੀਐਮ ਯੋਗਸ਼ਾਲਾ ਦੇ ਬਾਰੇ ਪਤਾ ਲੱਗਾ। ਸਾਨੂੰ ਅੱਠ ਮਹੀਨੇ ਹੋ ਗਏ ਆ ਯੋਗਾ ਕਰਦਿਆਂ ਨੂੰ। ਸਾਡੀ knee pain, back pain, cervical pain ਸਭ ਚੀਜ਼ ਦੀ ਠੀਕ ਹੋਇਆ ਸਾਡਾ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਣਜੀਤ, ਮੈਂ ਸੀਐਮ ਦੀ ਯੋਗਸ਼ਾਲਾ ਵਿੱਚ ਯੋਗਾ ਟ੍ਰੇਨਰ ਦੀ ਪੋਸਟ ਉੱਤੇ ਨਿਯੁਕਤ ਹੋਇਆ ਹਾਂ। ਮੈਂ ਪੂਰੇ ਦਿਨ ਵਿੱਚ ਯੋਗਾ ਦੀਆਂ ਛੇ ਕਲਾਸਾਂ ਲੈ ਰਿਹਾ ਹਾਂ, ਜਿਸ ਵਿੱਚ ਹਰ ਇੱਕ ਕਲਾਸ ਵਿੱਚ ਪੱਚੀ ਤੋਂ ਵੱਧ ਮੈਂਬਰ ਆ ਰਹੇ ਹਨ। ਉਹ ਉਹ ਸਭ ਉਹ ਸਾਰੇ ਇਹਨਾਂ ਕਲਾਸਾਂ ਤੋਂ ਉਹਨਾਂ ਨੂੰ ਬਹੁਤ ਸਾਰਾ ਲਾਭ ਹੋ ਰਿਹਾ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਖੇਤਰ ਦੇ ਵਿੱਚ ਇਸ ਕ੍ਰਾਂਤੀ ਦਾ ਮਕਸਦ ਸੂਬੇ ਦੇ ਲੋਕਾਂ ਨੂੰ ਮਾਨਸਿਕ ਅਤੇ ਸਰੀਰਕ ਤੌਰ ਤੇ ਤੰਦਰੁਸਤ ਬਣਾਉਣਾ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੇ ਤੁਸੀਂ ਮਹੀਨੇ ਦੋ ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਉਹਨਾਂ ਦੇ ਨਾਲ ਉਹ ਖੁਸ਼ੀ ਵੀ ਮਨਾ ਰਹੇ ਨੇ। ਉਹਨਾਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ, ਉੱਥੇ ਹੀ ਚੋਕਲੇਟ ਵੀ ਵੰਡੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ, ਇਸ ਅ, ਤਸਵੀਰਾਂ ਸਾਹਮਣੇ ਆ ਰਹੀਆਂ ਨੇ ਮੋਗਾ ਤੋਂ। ਤਾਂ ਮੋਗਾ ਦੇ ਲੋਕਾਂ ਨੇ ਵੀ ਇਸ ਪੂਰੇ ਮਾਮਲੇ ਨੂੰ ਦੇਖਦਿਆਂ ਹੋਇਆ, ਘਟਨਾਕ੍ਰਮ ਨੂੰ ਦੇਖਦਿਆਂ ਹੋਇਆ, ਕਿਤੇ ਨਾ ਕਿਤੇ ਮੋਗਾ ਪੁਲਿਸ ਦੇ ਇਸ ਉਪਰਾਲੇ ਨੂੰ ਸ਼ਲਾਘਾਯੋਗ ਦੱਸਿਆ ਹੈ ਅਤੇ ਆਪਣੇ ਬਿਆਨ ਵੀ ਸਾਂਝੇ ਕੀਤੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਪੂਰੇ ਮਾਮਲੇ 'ਚ ਸਤਾਰਾਂ ਦੇ ਕਰੀਬ ਚਲਾਨ ਕੱਟੇ ਗਏ ਅੱਜ ਮੋਗਾ ਪੁਲਿਸ ਵੱਲੋਂ। ਉੱਥੇ ਹੀ ਮੋਗਾ ਟ੍ਰੈਫਿਕ ਪੁਲਿਸ ਨੇ ਨੌ ਮੋਟਰਸਾਈਕਲ ਵੀ ਬੰਦ ਕੀਤੇ, ਲੇਕਿਨ ਜਿਨ੍ਹਾਂ ਲੋਕਾਂ ਦੇ ਕੋਲ ਉਹਨਾਂ ਦੇ ਕਾਗਜ਼ਾਤ ਪੂਰੇ ਹਨ, ਉਹਨਾਂ ਨੂੰ ਉਹਨਾਂ ਵੱਲੋਂ ਸ਼ਾਬਾਸ਼ੀ ਦਿੱਤੀ ਗਈ, ਨਾਲ ਹੀ ਨਾਲ ਨਵੇਂ ਸਾਲ ਦੀ ਵਧਾਈ ਦਿੰਦਿਆਂ ਹੋਇਆ ਚੋਕਲੇਟਾਂ ਵੀ ਵੰਡੀਆਂ ਗਈਆਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਮੋਗਾ ਪੁਲਿਸ ਵੱਲੋਂ ਅੱਜ ਚਲਾਨ ਵੀ ਕੀਤੇ ਗਏ। ਅ, ਆਪਾਂ ਤਸਵੀਰਾਂ 'ਚ ਅਸੀਂ ਦੇਖ ਸਕਦੇ ਹਾਂ ਕਿ ਨੌਜਵਾਨਾਂ ਨੂੰ ਰੋਕਿਆ ਗਿਆ ਜਿਨ੍ਹਾਂ ਦੇ ਕੋਲ ਉਹਨਾਂ ਦੇ ਕਾਗਜ਼ਾਤ ਪੂਰੇ ਨਹੀਂ ਸੀ ਅਤੇ ਟ੍ਰੈਫਿਕ ਨਿਯਮਾਂ ਦਾ ਉਲੰਘਣ ਕਰਨ ਵਾਲੇ ਨੌਜਵਾਨਾਂ ਨੂੰ ਜੋ ਹੈ ਰੋਕਿਆ ਗਿਆ। ਲੇਕਿਨ ਉੱਥੇ ਹੀ ਅਜਿਹਾ ਤਸਵੀਰਾਂ ਵੀ ਦੇਖਣ ਨੂੰ ਮਿਲੀਆਂ ਅਤੇ ਸਭ ਤੋਂ ਬਾਅਦ ਟ੍ਰੈਫਿਕ ਇੰਚਾਰਜ ਖੇਮਚੰਦ ਦੇ ਨਾਲ ਗੱਲਬਾਤ ਵੀ ਕੀਤੀ ਗਈ ਅਤੇ ਉਹਨਾਂ ਨੇ ਇਸ ਪੂਰੇ ਉਪਰਾਲੇ ਬਾਰੇ ਜਾਣਕਾਰੀ ਵੀ ਸਾਂਝੀ ਕੀਤੀ। ਨਾਲ ਹੀ ਨਾਲ ਜਿਨ੍ਹਾਂ ਵਾਹਨ ਚਾਲਕਾਂ ਨੂੰ ਚੋਕਲੇਟਾਂ ਵੰਡੀਆਂ ਗਈਆਂ, ਉਹਨਾਂ ਦੇ ਵੱਲੋਂ ਵੀ ਜੋ ਹੈ ਗੱਲਬਾਤ ਕੀਤੀ ਗਈ ਅਤੇ ਉਹਨਾਂ ਕੋਲੋਂ ਜਾਣਿਆ ਗਿਆ ਕਿ ਉਹਨਾਂ ਨੇ ਮੋਗਾ ਪੁਲਿਸ ਦੇ ਇਸ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਿਆ ਹੈ। ਤਾਂ ਤੁਹਾਨੂੰ ਸਭ ਤੋਂ ਪਹਿਲਾਂ ਬਿਆਨ ਸੁਣਾਉਂਦੇ ਆ ਟ੍ਰੈਫਿਕ ਇੰਚਾਰਜ ਖੇਮਚੰਦ ਦਾ ਤੇ ਨਾਲ ਹੀ ਨਾਲ ਉਹਨਾਂ ਵਾਹਨ ਚਾਲਕਾਂ ਦਾ ਵੀ।
ਅੱਜ ਤਕਰੀਬਨ ਅੱਜ ਅਸੀਂ ਇੱਥੇ ਰਾਮਗੰਜ ਚੌਂਕ ਤੇ ਨਾਕੇਬੰਦੀ ਕੀਤੀ ਸੀ। ਇਹਦੇ 'ਚ ਅਸੀਂ ਸਪੈਸ਼ਲੀ ਜਿਹੜੇ ਬੁਲਟ ਪਟਾਕੇ ਮਾਰਦੇ ਆ, ਉਹਨਾਂ ਤੇ ਜ਼ਿਆਦਾ ਅਸੀਂ ਫੋਕਸ ਕੀਤਾ ਸੀਗਾ, ਕਿਉਂਕਿ ਕਈਆਂ ਨੂੰ ਦੇਖਿਆ ਕਿ ਹਾਰਟ ਦੇ ਜਿਹੜੇ ਪੇਸ਼ੈਂਟ ਹੈ ਜਾਂ ਕੋਈ ਲੇਡੀਜ਼ ਹੈ ਜਿਹਨੂੰ ਡਿਲੀਵਰੀ ਦੀ ਕੋਈ ਪ੍ਰੋਬਲਮ ਹੈ, ਤੇ ਜੇ ਪਟਾਕੇ ਮਾਰਦੇ ਉਹਦੇ ਨਾਲ ਮਿਸਕਰੇਜ ਤੱਕ ਹੋ ਜਾਂਦੇ, ਹਾਰਟ ਅਟੈਕ ਤੱਕ ਆ ਜਾਂਦਾ। ਤੇ ਉਹਦੇ ਤੇ ਥੋੜ੍ਹੀ ਜਿਹੀ ਅਸੀਂ ਨਕਲ ਕੀਤੀ ਸੀ। ਹਾਂ, ਜਿਨ੍ਹਾਂ ਦੇ ਇਹ ਸਾਇਲੈਂਸਰ ਜਿਹੜੇ ਆ ਬਿਲਕੁਲ ਸਹੀ ਸੀਗੇ, ਉਹਨਾਂ ਤੇ ਅਸੀਂ ਫਿਰ ਉਹਨਾਂ ਨੂੰ ਚਾਕਲੇਟ ਦੇ ਕੇ ਉਹਨਾਂ ਨੂੰ ਉਹਨਾਂ ਨੂੰ ਸ਼ਾਬਾਸ਼ੀ ਵੀ ਦਿੱਤੀ ਹੈ, ਜਾਂ ਜਿਨ੍ਹਾਂ ਦੇ ਡਾਕੂਮੈਂਟਸ ਪੂਰੇ ਸੀ ਉਹਨਾਂ ਨੂੰ ਵੀ ਅਸੀਂ ਚਾਕਲੇਟ ਵੰਡੇ ਆ। ਤੇ ਅਦਰਵਾਈਜ਼ ਜਿੰਨਾ ਕੋਲ ਨਹੀਂ ਸੀਗੇ ਜਾਂ ਪ੍ਰੋਪਰ ਡਾਕੂਮੈਂਟਸ ਨਹੀਂ ਸੀ ਜਾਂ ਵਿਦਆਊਟ ਨੰਬਰ ਪਲੇਟਸ ਨਹੀਂ ਸੀਗੀਆਂ, ਉਹਦੇ ਅਸੀਂ ਫਿਰ ਅੱਜ ਚਲਾਨ ਕੱਟਿਆ। ਤਕਰੀਬਨ ਅਸੀਂ ਅੱਜ ਸਤਾਰਾਂ ਦੇ ਕਰੀਬ ਚਲਾਨ ਕਰ ਚੁੱਕੇ ਹਾਂ ਤੇ ਨੌ ਦੇ ਕਰੀਬ ਇੰਪਾਊਂਡ ਕਰ ਚੁੱਕੇ ਹਾਂ ਵਹੀਕਲਸ ਦੇ।
ਸਰ, ਕੀ ਕਾਰਨ ਹੈ, ਕੀ ਸਮਝਦੇ ਹੋ ਜਾਂ ਕੀ ਕਹੋਗੇ, ਜਿਹੜੇ ਲੋਕ ਅਵੇਸਲੇ ਹੈ, ਪੁਲਿਸ ਵੱਲੋਂ ਸਮੇਂ-ਸਮੇਂ ਤੇ ਨਾਕਾਬੰਦੀ ਵੀ ਕੀਤੀ ਜਾਂਦੀ ਹੈ, ਲੋਕਾਂ ਨੂੰ ਅਵੇਅਰ ਵੀ ਕੀਤਾ, ਪਰ ਲੋਕ ਅਵੇਸਲੇ ਹੈ, ਆਪਣੇ ਡਾਕੂਮੈਂਟ ਲੈ ਕੇ ਪੂਰੇ ਨਹੀਂ?
ਦੇਖੋ, ਬੇਸਿਕਲੀ ਅੱਜ ਅਸੀਂ ਅੱਜ ਵੀ ਸਮਝਾਇਆ ਹੀ ਹੈ, ਹਾਲਾਂਕਿ ਹੈਲਮੇਟ ਵੀ ਕਈਆਂ ਨੇ ਵੇਅਰ ਨਹੀਂ ਕੀਤਾ ਸੀਗਾ। ਅਸੀਂ ਕਿਹਾ ਕਿ ਸਰਦੀਆਂ ਹੁਣ ਧੁੰਦ ਦਾ ਮੌਸਮ ਹੈ ਤੇ ਅਸੀਂ ਨਹੀਂ ਚਾਹੁੰਦੇ ਕਿਸੇ ਪਰਿਵਾਰ 'ਚ ਕੋਈ ਕੈਜੂਅਲਟੀ ਹੋਵੇ। ਪਿੱਛੇ ਵੀ ਕਈ ਕੈਜੂਅਲਟੀ ਜਿਹੜੀਆਂ ਆਪਾਂ ਦੇਖੀਆਂ। ਟੂ ਵੀਲਰਸ ਦਾ ਮੈਕਸੀਮਮ ਇਹ ਹੈ ਕਿ ਆਪਾਂ ਸੱਤਰ ਤੋਂ ਅੱਸੀ ਪਰਸੈਂਟ ਕੈਜੂਅਲਟੀ ਨੂੰ ਰੋਕ ਸਕਦੇ ਹਾਂ ਜੇ ਉਹਨਾਂ ਨੇ ਹੈਲਮੇਟ ਵੇਅਰ ਕੀਤਾ ਹੋਵੇ। ਪਬਲਿਕ ਨੂੰ ਇਹ ਸਮਝਾਇਆ ਗਿਆ ਕਿ ਭਾਈ ਤੁਸੀਂ ਲਾਅ ਨੂੰ ਫੋਲੋ ਕਰੋ। ਕੱਲ੍ਹ ਵੀ ਅਸੀਂ ਰਿਫਲੈਕਟਰ ਵੀ ਜਿਹੜੇ ਆ ਗੱਡੀਆਂ ਤੇ ਲਗਾਏ ਸੀਗੇ ਇਸੇ ਚੱਕਰ ਤੇ, ਜਿਹੜੇ ਖਾਸ ਕਰਕੇ ਟਰਾਲੀਆਂ ਜਾਂ ਜਿਹੜੇ ਰੂਰਲ ਏਰੀਆ ਤੋਂ ਵਹੀਕਲਸ ਆਉਂਦੇ ਆ, ਟੈਂਪੂ ਆ ਜਿਹੜੇ, ਕਿ ਐਟਲੀਸਟ ਲੋਕਾਂ ਦੀ ਜਾਨਾਂ ਨੂੰ ਅਸੀਂ ਬਚਾ ਸਕੀਏ ਮੈਕਸੀਮਮ।
ਅਪੀਲ ਕੀ ਕਰੋਗੇ?
ਅਪੀਲ ਇਹੀ ਹੈ ਸਾਡੀ ਮੋਗਾ ਪੁਲਿਸ ਵੱਲੋਂ ਕਿ ਤੁਸੀਂ ਵੱਧ ਤੋਂ ਵੱਧ ਜਿੰਨੇ ਤੁਸੀਂ ਰੂਲ ਫੋਲੋ ਕਰੋਗੇ, ਤੁਹਾਡੇ ਆਪ ਦੇ ਵਾਸਤੇ ਸੇਫਟੀ ਹੈ। ਸਾਡਾ ਕੋਈ ਮਕਸਦ ਚਲਾਨ ਬੁੱਕ ਭਰਨਾ ਨਹੀਂ ਹੈਗਾ, ਪਰ ਇਹ ਇੰਨਾ ਕੁ ਐਟਲੀਸਟ ਹੈਗਾ ਕਿ ਤੁਸੀਂ ਆਪਣੀ ਜ਼ਿੰਦਗੀ ਵੀ ਬਚਾ ਸਕੋ ਤੇ ਸਾਹਮਣੇ ਵਾਲਾ ਜਿਹੜਾ ਚਲਾ ਰਿਹਾ ਉਹਦੀ ਵੀ ਜ਼ਿੰਦਗੀ ਤੁਸੀਂ ਬਚਾ ਸਕੋ।
ਮੇਰਾ ਨਾਮ ਡੈਨਿਸ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਲੋਕਲ ਮੋਗਾ ਤੋਂ ਹੀ ਹਾਂ ਜੀ।
ਸਰ, ਅੱਜ ਤੁਹਾਡੇ ਨਾਲ ਜਦੋਂ ਪੁਲਿਸ ਨੇ ਨਾਕਾਬੰਦੀ ਕੀਤੀ, ਕਾਗਜ਼ ਚੈੱਕ ਕੀਤੇ ਗਏ, ਤਾਂ ਕੀ ਕਹਿੰਦੇ?
ਸਭ ਤੋਂ ਵਧੀਆ ਗੱਲ ਲੱਗੀ ਕਿ ਇਹਨਾਂ ਨੇ ਸਾਨੂੰ ਰੋਕਿਆ, ਕਾਗਜ਼ ਪੱਤਰ ਚੈੱਕ ਕੀਤੇ, ਸਾਰਾ ਕੁਝ, ਇੰਸ਼ੋਰੈਂਸ ਪੋਲੂਸ਼ਨ ਸਭ ਕੁਝ ਕਰਾਉਣਾ ਚਾਹੀਦਾ ਆ ਐਂਡ ਪਟਾਕੇ ਨਹੀਂ ਕਰਾਉਣੇ ਚਾਹੀਦੇ, ਜਿਹਦੇ ਨਾਲ ਕਿ ਲੋਕਾਂ ਦੀ ਸਿਹਤ 'ਤੇ ਵੀ ਅਸਰ ਪੈਂਦਾ। ਹਾਰਟ ਦੇ ਮਰੀਜ਼ਾਂ ਲਈ ਉਹ ਚੀਜ਼ ਚੰਗੀ ਨਹੀਂ ਹੈਗੀ ਔਰ ਬਾਈਕ ਲਈ ਵੀ ਉਹ ਚੀਜ਼ ਸਹੀ ਨਹੀਂ ਹੈਗੀ ਜੀ। ਔਰ ਸਭ ਕੁਝ ਓਕੇ ਸੀਗਾ ਤਾਂ ਇਹਨਾਂ ਨੇ ਸਾਨੂੰ ਸਨਮਾਨਿਤ ਕੀਤਾ ਗਿਆ ਜੀ, ਇਹਦੇ ਨਾਲ ਬਹੁਤ ਚੰਗਾ ਲੱਗਾ ਜੀ। ਸਾਨੂੰ ਵੀ ਇਹਨਾਂ ਦਾ ਸਾਥ ਦੇਣਾ ਚਾਹੀਦਾ ਜੀ।
ਕੀ ਅਪੀਲ ਕਰੋਗੇ ਜਿਹੜੇ ਲੋਕ ਆ ਜਿਹੜੇ ਹੁੱਲੜਬਾਜ਼ੀ ਕਰਦੇ ਆ, ਪੁਲਿਸ ਦੇ ਨਿਯਮ ਧੱਜੀਆਂ ਉਡਾਉਂਦੇ ਆ?
ਸਾਰਾ ਕੁਝ ਪੂਰਾ ਰੱਖਣ, ਜੇ ਨਹੀਂ ਕਰਦੇ ਤਾਂ ਉਹਨਾਂ ਦੇ ਜਿਹੜੀ ਵੀ ਬਣਦੀ ਕਾਰਵਾਈ ਆ ਉਹ ਹੋਣੀ ਚਾਹੀਦੀ।
ਮੋਗੇ ਤੋਂ ਹੀ ਆ ਜੀ, ਲੋਕਲ ਹੀ ਆ।
ਪੁਲਿਸ ਨੇ ਰੋਕਿਆ ਤੁਹਾਨੂੰ ਨਾਕਾਬੰਦੀ ਦੌਰਾਨ, ਕੀ ਕਹਿੰਦੇ ਸੀ?
ਇਹਨਾਂ ਨੇ ਜੀ ਰੋਕਿਆ ਸਾਨੂੰ, ਕਾਗਜ਼ ਚੈੱਕ ਕੀਤੇ ਜੀ, ਉਹ ਵੀ ਪੂਰੇ ਆ ਜੀ। ਤੇ ਬੁਲਟ ਦੇ ਪਟਾਕੇ ਚੈੱਕ ਕੀਤੇ ਆ, ਉਹ ਵੀ ਨਹੀਂ ਮਾਰਦਾ। ਤੇ ਸਾਰੇ ਨੂੰ ਰੋਕਿਆ ਜਾਂਦੇ, ਚੈੱਕ ਕਰੀ ਜਾਂਦੇ ਵੀ ਪਟਾਕੇ ਤਾਂ ਨਹੀਂ ਮਾਰਦਾ, ਇਸ ਲਈ ਪਟਾਕੇ ਨਹੀਂ ਲਵਾਉਣੇ ਚਾਹੀਦੇ ਕਿਸੇ ਨੂੰ ਤੇ ਕਾਗਜ਼ ਪੂਰੇ ਰੱਖਣੇ ਚਾਹੀਦੇ ਸਾਰਿਆਂ ਨੂੰ। ਤੇ ਜਿਹੜੇ ਪੁਲਿਸ ਦਾ ਘਰ ਜਿਵੇਂ ਉਹ ਕਹਿੰਦੇ ਆ, ਉਹਨਾਂ ਦੀ ਗੱਲ ਮੰਨਣੀ ਚਾਹੀਦੀ ਆ।
ਤੁਹਾਨੂੰ ਜਦੋਂ ਚੈਕਿੰਗ ਕੀਤੀ, ਕਾਗਜ਼ਾਤ ਪੂਰੇ ਜੇ, ਤੁਹਾਨੂੰ ਅੱਜ ਚਾਕਲੇਟ ਵੀ ਦਿੱਤਾ ਗਿਆ?
ਚਾਕਲੇਟ ਵੀ ਦਿੱਤਾ ਗਿਆ ਜੀ, ਹਾਂਜੀ। ਚੋ ਬਹੁਤ ਵਧੀਆ ਲੱਗਦਾ ਜੀ।
ਕਿਸ ਤਰ੍ਹਾਂ ਲੱਗਦਾ ਕਿ ਵੀ ਇਸ ਤਰ੍ਹਾਂ ਦੇ ਜਿਹੜੇ ਹੈ ਮੋਟਰਸਾਈਕਲ ਦੇ ਲੋਕ ਜਿਹੜੇ ਪਟਾਕੇ ਪਾ ਕੇ ਨਿਕਲਦੇ ਆ, ਉਹਨਾਂ ਨੂੰ ਗੁਰੇਜ਼ ਕਰਨੀ ਚਾਹੀਦੀ ਹੈ, ਪੁਲਿਸ ਦਾ ਜਿਹੜਾ ਸਹਿਯੋਗ ਦੇਣਾ ਚਾਹੀਦਾ?
ਹਾਂਜੀ, ਉਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ ਵਾ ਘਰੇ, ਉਹਨਾਂ ਨੂੰ ਫੜਨੇ ਚਾਹੀਦੇ ਆ, ਉਹਨਾਂ ਨੂੰ ਚਲਾਨ ਕੱਟਣਾ ਚਾਹੀਦਾ ਵਾ ਜਿਹੜੇ ਪਟਾਕੇ ਮਾਰਦੇ ਆ।
ਦੂਸਰਿਆਂ ਨੂੰ ਕੀ ਅਪੀਲ ਕਰਦੇ?
ਦੂਸਰਿਆਂ ਨੂੰ ਵੀ ਐਂ ਆ ਜੀ, ਬਸ ਪਟਾਕੇ ਨਾ ਲਵਾਉਣ ਬੁਲਟ ਦੇ, ਜਿਹੜੇ ਜਿਵੇਂ ਪੁਲਿਸ ਕਹਿੰਦੇ ਆ ਉਹਨਾਂ ਦੀ ਗੱਲ ਮੰਨਣ, ਕਾਗਜ਼ ਪੂਰੇ ਰੱਖਣ।
ਲਵਪ੍ਰੀਤ ਸਿੰਘ ਜੀ, ਡਾਲੇ ਪਿੰਡ ਦੇ।
ਕਿੱਥੋਂ ਦੇ ਰਹਿਣ ਵਾਲੇ? ਲੱਭੇ ਤੇ ਪੁਲਿਸ ਵੱਲੋਂ ਤੁਹਾਨੂੰ ਰੋਕਿਆ ਗਿਆ ਸੀਗਾ, ਚੈਕਿੰਗ ਕੀਤੀ ਜਾ ਰਹੀ ਸੀ, ਕੀ?
ਸਰ ਕੁਛ ਨਹੀਂ ਕਿਹਾ ਜੀ, ਉਹ ਕਹਿੰਦੇ ਬੁਲਟ ਪਟਾਕੇ ਨਹੀਂ ਮਾਰਦੇ, ਡਾਕੂਮੈਂਟ ਸਾਰੇ ਪੂਰੇ ਸੀਗੇ ਜੀ। ਕੁਛ ਨਹੀਂ ਕਿਹਾ, ਸਾਨੂੰ ਚਾਕਲੇਟ ਦਿੱਤੀ ਗਈ ਉਹਨਾਂ ਲਈ ਗਿਫਟ। ਉਹਨਾਂ ਨੇ ਕਹਾ ਕਾਗਜ਼ ਪੱਤਰ ਪੂਰੇ ਕਰਾ ਕੇ ਰੱਖੋ, ਉਹਦੇ ਡਾਕੂਮੈਂਟ ਪੂਰੇ ਰੱਖੋ ਜੀ, ਬਸ ਪਟਾਕੇ ਨਾ ਮਾਰਿਓ ਜੀ।